ਉਹ ਡੈਮ ਭਾਖੜਾ ਕਬਜ਼ੇ ਕਰਿਆ, ਸੋਚ ਹੈ ਤੇਰੀ ਮਾੜੀ।
ਅੱਜ ਧੂਰੀ ਬਲਾਕ ਦੇ ਵੱਲੋਂ ਸ਼ਹਿਰ ਧੂਰੀ ਦੇ ਵਿੱਚ
ਆ ਸੈਂਟਰ ਦੇ ਹੱਥ 'ਚ ਤੀ ਡੈਮ ਜਿਹੜਾ ਹੁਣ ਪਹਿਲਾਂ ਪਾਣੀ ਇਕੱਠਾ ਕਰ ਲਿਆ, ਫੇਰ ਛੱਡਤਾ।
ਕੁਰਕੀ ਰੋਕੀ ਜਾ ਰਹੀ ਹੈ,
ਆ ਨੌ ਫੁੱਟ ਹੈ।
ਜੋ ਕਿ ਫਾਈਨੈਂਸ ਕੰਪਨੀ ਵੱਲੋਂ ਮਨਜੀਤ ਕੁਮਾਰ ਪੁੱਤਰ ਪ੍ਰੇਮ ਕੁਮਾਰ ਵੱਲੋਂ
ਇਹ ਸਕੀਮ ਕਾਲੇ ਕਾਨੂੰਨਾਂ ਵੇਲੇ ਦੀ ਚੱਲੀ ਆਉਂਦੀ ਹੈ, ਇਸ ਕਰਕੇ ਮੈਨੂੰ ਕਵਿਤਾ ਲਿਖਣੀ ਪੈਗੀ।
ਲੋਨ ਲਿਆ ਸੀ।
ਡੈਮ ਭਾਖੜਾ ਕਬਜ਼ੇ ਕਰਿਆ, ਓਏ ਸੋਚ ਹੈ ਤੇਰੀ ਮਾੜੀ।
ਪਹਿਲਾਂ ਵੀ ਕੁਰਕੀ ਇਹ ਦੋ ਵਾਰ ਰੋਕੀ ਗਈ ਹੈ। ਅੱਜ ਫੇਰ ਦੁਬਾਰਾ ਪ੍ਰਸ਼ਾਸਨ ਵੱਲੋਂ
ਮੱਚੇ ਅੱਗ ਈਰਖਾ ਤੈਨੂੰ ਓਏ ਰਲ ਕੇ ਪੱਗ ਤੇ ਦਾੜੀ।
ਇਹ ਕੁਰਕੀ ਲਿਆਂਦੀ ਗਈ ਹੈ।
ਮੱਚੇ ਅੱਗ ਈਰਖਾ ਤੇਰੇ ਰਲ ਕੇ ਪੱਗ ਤੇ ਦਾੜੀ।
ਧੂਰੀ ਬਲਾਕ ਦੇ ਪਿੰਡ ਇਕਾਈਆਂ ਦੇ ਕਿਸਾਨ ਇੱਥੇ ਹਾਜ਼ਰ ਹੋਏ ਨੇ।
ਦੇਸ਼ ਵਾਸੀ ਸਾਰੇ ਸਾਡੇ ਮੋਦੀਆ ਨਾਲ ਅੰਬਾਨੀ ਰਹਿੰਦਾ। ਕੀ ਬਣੂ ਕਿਰਤੀਆਂ ਦਾ, ਬੱਚਾ ਬੱਚਾ ਇਹੀ ਕਹਿੰਦਾ। ਉਹ ਸਾਡੇ ਬੱਚੇ ਜਾਣ ਵਿਦੇਸ਼ੀ, ਤੇਰਾ ਸਿਸਟਮ ਗੰਦਾ। ਸਾਰਾ ਕੰਮ ਮਸ਼ੀਨਾਂ ਉੱਤੇ, ਓਏ ਖਤਮ ਬਣਾਤਾ ਧੰਦਾ। ਮਜ਼ਦੂਰਾਂ ਦੀ ਹਾਲਤ ਮਾੜੀ, ਓਏ ਕਿਰਤੀਆਂ ਦੀ ਹੈ ਹਾਲਤ ਮਾੜੀ। ਭੁੱਖਾ ਮਰਦਾ ਫਾਹੇ ਲੈਂਦਾ। ਕੀ ਬਣੂ ਕਿਸਾਨਾਂ ਦਾ, ਬੱਚਾ ਬੱਚਾ ਇਹੀ ਕਹਿੰਦਾ।